ਫੇਸਬੁੱਕ ਦਾ ਮਾਲਕ mark zuckerberg ਦੁਨੀਆ ਦਾ ਤੀਜਾ ਅਮੀਰ ਬੰਦਾ ਹੈ। ਫੇਸਬੁੱਕ ਦੇ ਮਾਲਕ ਦੀ ਕੁੱਲ ਸੰਪਤੀ 220.9 ਬਿਲੀਅਨ US dollar ਹੈ। ਤੁਸੀਂ ਫੇਸਬੁੱਕ ਕਿੰਨੇ ਟਾਈਮ ਤੋਂ ਚਲਾ ਰਹੇ ਹੋ? ਕੀ ਤੁਹਾਨੂੰ ਪਤਾ ਹੈ ਕਿ ਫੇਸਬੁੱਕ ਦਾ ਮਾਲਕ ਕੌਣ ਹੈ? ਭਾਵ ਜਿਹੜੀ ਫੇਸਬੁੱਕ ਆਪਾਂ ਦਿਨ ਰਾਤ ਚਲਾਉਂਦੇ ਹਾਂ, ਉਹ ਕਿਸ ਬੰਦੇ ਨੇ ਬਣਾਈ ਹੈ? ਫੇਸਬੁੱਕ ਬਣਾਉਣ ਦੀ ਸ਼ੁਰੂਆਤ ਕਿਵੇਂ ਹੋਈ ਅਤੇ ਫੇਸਬੁੱਕ ਪੂਰੀ ਤਰ੍ਹਾਂ ਕਿਵੇਂ ਹੋਂਦ ਵਿੱਚ ਆਈ? ਇਹ ਕਿਹੜੇ ਦੇਸ਼ ਦੀ ਕੰਪਨੀ ਹੈ? ਜੇ ਇਹ ਸਾਰੀਆਂ ਗੱਲਾਂ ਵਿੱਚੋਂ ਤੁਹਾਨੂੰ ਕੋਈ ਵੀ ਗੱਲ ਪਤਾ ਹੈ ਤਾਂ ਕਮੈਂਟ ਬਾਕਸ ਵਿੱਚ ਦੱਸੋ। ਚਲੋ ਅੱਜ ਆਪਾਂ ਆਪਣੀਆਂ ਯਾਦਾਂ ਤਾਜ਼ਾ ਕਰਦੇ ਹਾਂ ਜੋ ਫੇਸਬੁੱਕ ਨਾਲ ਜੁੜੀਆਂ ਹੋਈਆਂ ਹੈ। ਤੁਹਾਡੀ ਕਿਹੜੀ ਯਾਦ ਫੇਸਬੁੱਕ ਨਾਲ ਜੁੜੀ ਹੋਈ ਹੈ ਤੇ ਤੁਸੀਂ ਫੇਸਬੁੱਕ ਬਾਰੇ ਕਦੋਂ ਸੁਣਿਆ ਸੀ ਜਾਂ ਫੇਸਬੁੱਕ ਕਦੋਂ ਦੇਖੀ ਸੀ? ਤੁਸੀਂ ਪਹਿਲੀ ਵਾਰ ਫੇਸਬੁੱਕ ਕਿਹੜੇ ਫੋਨ 'ਚ ਚਲਾਈ ਸੀ ਤੇ ਕਦੋਂ ਫੇਸਬੁੱਕ ਤੇ ਆਪਣੀ, ਮਤਲਬ ਕਿਹੜਾ ਸਾਲ ਸੰਨ ਚੱਲੀ ਜਾਂਦਾ ਸੀ ਜਦੋਂ ਤੁਸੀਂ ਫੇਸਬੁੱਕ ਤੇ ਆਪਣੀ ਆਈਡੀ ਬਣਾਈ ਸੀ? ਇਹ ਸਾਰਾ ਕੁਝ ਕਮੈਂਟ ਬਾਕਸ ਵਿੱਚ ਦੱਸੋ। ਤੁਹਾਡਾ ਕੋਈ ਵੀ ਰਿਸ਼ਤੇਦਾਰ ਜਾਂ ਕੋਈ ਯਾਰ ਦੋਸਤ, ਭੈਣ ਭਰਾ ਜਾਂ ਕੋਈ ਪਰਿਵਾਰਕ ਮੈਂਬਰ ਫੇਸਬੁੱਕ ਚਲਾਉਂਦਾ ਹੈ, ਉਸ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ। ਜੇ ਤੁਸੀਂ ਵੀ ਫੇਸਬੁੱਕ ਦੀ ਹੋਂਦ ਬਾਰੇ ਜਾਣਕਾਰੀ ਲੈਣੀ ਹੈ ਤਾਂ ਇਹ ਵੀਡੀਓ ਐਂਡ ਤੱਕ ਜ਼ਰੂਰ ਦੇਖੋ। mark zuckerberg ਦੀ ਇਹ ਕਹਾਣੀ ਕਿਸੇ ਪ੍ਰੇਰਨਾਦਾਇਕ ਯਾਤਰਾ ਤੋਂ ਘੱਟ ਨਹੀਂ ਹੈ। ਮਾਰਕ ਦੀ ਕਹਾਣੀ ਆਪਾਂ ਨੂੰ ਸਿਖਾਉਂਦੀ ਹੈ ਕਿ ਕਿਸ ਤਰ੍ਹਾਂ ਇੱਕ ਸਧਾਰਨ ਸਟੂਡੈਂਟ ਆਪਣੀ ਦਿਨ ਰਾਤ ਦੀ ਮਿਹਨਤ, ਸੋਚ ਅਤੇ ਤਕਨੀਕੀ ਗਿਆਨ ਨਾਲ ਪੂਰੀ ਦੁਨੀਆ ਨੂੰ ਬਦਲ ਸਕਦਾ ਹੈ। ਜ਼ੁਕਰਬਰਗ ਦਾ ਪੂਰਾ ਨਾਮ ਮਾਰਕ ਅਲਾਈਟ ਜ਼ੁਕਰਬਰਗ ਹੈ। ਉਸ ਦੇ ਪਿਤਾ ਦਾ ਨਾਮ ਐਡਵਰਡ ਜ਼ੁਕਰਬਰਗ, ਜੋ ਕਿ ਡੈਂਟਿਸਟ ਹੈ। ਉਸ ਦੀ ਮਾਤਾ ਦਾ ਨਾਮ ਕਰੇਨ ਹੈ, ਜੋ ਸਾਈਕੋਲੋਜਿਸਟ ਸੀ। mark zuckerberg ਦਾ ਜਨਮ 14 ਮਈ 1984 ਨੂੰ ਨਿਊਯਾਰਕ ਸਟੇਟ ਦੇ ਵਾਈਟ ਪਲੇਨਸ ਨਗਰ ਵਿੱਚ ਹੋਇਆ ਸੀ। ਉਹ ਇੱਕ ਮੱਧ ਵਰਗ ਦੇ ਪਰਿਵਾਰ ਵਿੱਚ ਪੈਦਾ ਹੋਇਆ ਸੀ। ਉਸ ਦੇ ਪਿਤਾ ਡੈਂਟਿਸਟ, ਦੰਦਾਂ ਦੇ ਡਾਕਟਰ ਸਨ ਅਤੇ ਮਾਂ ਮਨੋਵਿਗਿਆਨਿਕ ਵਿਦਿਆਰਥੀ ਅਤੇ ਮਾਨਸਿਕ ਸਲਾਹਕਾਰ ਸੀ। mark zuckerberg ਨੇ ਆਪਣੀ ਸਕੂਲੀ ਸਿੱਖਿਆ ਐਡਲੈਸਲੇ ਹਾਈ ਸਕੂਲ ਤੋਂ ਸ਼ੁਰੂ ਕੀਤੀ। ਬਾਅਦ ਵਿੱਚ ਫਿਲਿਪਸ ਐਸਟਰ ਅਕੈਡਮੀ ਵਿੱਚ ਦਾਖਲਾ ਲਿਆ, ਜੋ ਕਿ ਇੱਕ ਪ੍ਰਸਿੱਧ ਪ੍ਰਾਈਵੇਟ ਸਕੂਲ ਹੈ। ਮਾਰਕ ਨੂੰ ਬਚਪਨ ਤੋਂ ਹੀ ਕੰਪਿਊਟਰ ਅਤੇ ਕੋਡਿੰਗ ਵਿੱਚ ਦਿਲਚਸਪੀ ਸੀ। ਮਹਿਜ਼ 12 ਸਾਲਾਂ ਦੀ ਉਮਰ ਵਿੱਚ ਉਸਨੇ ਯਕਨੈਟ ਨਾਂ ਦੀ ਇੱਕ ਪ੍ਰੋਗਰਾਮਿੰਗ ਐਪ ਬਣਾਈ, ਜੋ ਕਿ ਉਸਦੇ ਘਰ ਅਤੇ ਪਿਤਾ ਦੀ ਦੰਦਾਂ ਵਾਲੀ ਕਲੀਨਿਕ ਦੌਰਾਨ ਗੱਲਬਾਤ ਕਰਨ ਲਈ ਵਰਤੀ ਜਾਂਦੀ ਸੀ। ਭਾਵ ਜਿਵੇਂ ਕਿ ਆਪਾਂ ਟੈਕਸਟ ਲਿਖ ਕੇ ਮੈਸੇਜ ਕਰਦੇ ਹਾਂ, ਇੱਕ ਤਰ੍ਹਾਂ ਚਿੱਠੀ ਵਾਲਾ ਕੰਮ ਹੀ ਸੀ। ਪਰ ਉਸ ਟਾਈਮ ਇਹ ਬਹੁਤ ਵੱਡੀ ਗੱਲ ਸੀ, ਕਿਉਂਕਿ mark zuckerberg ਦੀ ਉਮਰ ਕੇਵਲ 12 ਸਾਲਾਂ ਦੀ ਸੀ। mark zuckerberg ਨੇ C++, ਜਾਵਾ, ਅਟਾਰੀ ਬੇਸਿਕ ਵਰਗੀਆਂ ਕੰਪਿਊਟਰ ਦੀ ਦੁਨੀਆ ਦੀਆਂ ਭਾਸ਼ਾਵਾਂ 'ਚ ਕੰਮ ਕਰਨਾ ਵੀ ਛੋਟੀ ਉਮਰ ਵਿੱਚ ਹੀ ਸਿੱਖ ਲਿਆ ਸੀ। 2002 ਵਿੱਚ ਮਾਰਕ ਨੇ ਹਾਰਵਰਡ ਯੂਨੀਵਰਸਿਟੀ ਵਿੱਚ ਦਾਖਲਾ ਲਿਆ। ਉੱਥੇ ਮਾਰਕ ਕੰਪਿਊਟਰ ਸਾਇੰਸ ਅਤੇ ਸਾਈਕੋਲੋਜਿਸਟ ਦੀ ਪੜ੍ਹਾਈ ਕਰ ਰਿਹਾ ਸੀ। ਉੱਥੇ ਹੀ ਉਸਨੇ ਫੇਸਮਾਸ ਨਾਂ ਦੀ ਇੱਕ ਵੈਬਸਾਈਟ ਬਣਾਈ, ਜਿਸ ਵਿੱਚ ਵਿਦਿਆਰਥੀਆਂ ਦੀਆਂ ਤਸਵੀਰਾਂ ਰੱਖ ਕੇ ਲੋਕਾਂ ਤੋਂ ਪੁੱਛਿਆ ਜਾਂਦਾ ਸੀ ਕਿ ਦੋਨਾਂ ਤਸਵੀਰਾਂ ਵਿੱਚੋਂ ਕਿਹੜਾ ਵਿਦਿਆਰਥੀ ਜ਼ਿਆਦਾ ਸੋਹਣਾ ਲੱਗ ਰਿਹਾ ਹੈ। ਇੱਕ ਹਿਸਾਬ ਦਾ ਦੋ ਜਣਿਆਂ ਵਿੱਚ ਕੰਪੀਟੀਸ਼ਨ ਹੀ ਹੁੰਦਾ ਸੀ। ਪਰ mark zuckerberg ਨੂੰ ਉਸ ਟਾਈਮ ਨਹੀਂ ਪਤਾ ਸੀ ਕਿ ਮੇਰੇ ਦੁਆਰਾ ਬਣਾਈ ਗਈ ਇਹ ਐਪ ਇੱਕ ਦਿਨ ਅਰਬਾਂ ਖਰਬਾਂ ਦੀ ਇੰਟਰਨੈਸ਼ਨਲ ਸੋਸ਼ਲ ਮੀਡੀਆ ਪਲੇਟਫਾਰਮ ਬਣ ਜਾਣੀ ਹੈ। ਇੱਕ ਟਾਈਮ ਤੇ ਇਹ ਫੇਸਮਾਸ ਨਾਮ ਦੀ ਐਪ ਯੂਨੀਵਰਸਿਟੀ ਦੇ ਸਟੂਡੈਂਟਾਂ ਵਿੱਚ ਬਹੁਤ ਜ਼ਿਆਦਾ ਵਾਇਰਲ ਹੋ ਗਈ ਸੀ, ਪਰ ਵਿਵਾਦਾਂ ਕਾਰਨ ਯੂਨੀਵਰਸਿਟੀ ਨੇ ਇਹ ਐਪ ਬੰਦ ਕਰਵਾ ਦਿੱਤੀ। ਫਿਰ 4 ਫਰਵਰੀ 2014 ਨੂੰ mark zuckerberg ਨੇ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ thefacebook.com ਨਾਂ ਦੀ ਇੱਕ ਐਪ ਦੀ ਸ਼ੁਰੂਆਤ ਕੀਤੀ। ਸ਼ੁਰੂ ਵਿੱਚ ਤਾਂ ਇਹ ਐਪ ਹਾਰਵਰਡ ਯੂਨੀਵਰਸਿਟੀ ਲਈ ਹੀ ਸੀ, ਪਰ ਬਾਅਦ ਵਿੱਚ ਹੋਰ ਯੂਨੀਵਰਸਿਟੀਆਂ ਵਿੱਚ ਵੀ ਫੈਲ ਗਈ। ਬਾਅਦ ਵਿੱਚ ਇਸ ਦੀ ਕਾਮਯਾਬੀ ਨੂੰ ਦੇਖਦੇ ਹੋਏ 2004 ਦੇ ਅੰਤ ਤੱਕ ਇਸ ਨੂੰ ਕਈ ਲੱਖ ਲੋਕ ਚਲਾਉਣ ਲੱਗ ਗਏ। 2005 ਵਿੱਚ ਇਸ ਦਾ ਨਾਮ ਫੇਸਬੁੱਕ ਰੱਖ ਦਿੱਤਾ ਗਿਆ। mark zuckerberg ਨੇ 2004 ਵਿੱਚ ਹੀ ਕਲਾਸਾਂ ਤੇ ਹੋਰ ਕੰਮਾਂ ਕਾਰਾਂ ਵੱਲੋਂ ਧਿਆਨ ਛੱਡ ਕੇ ਪੂਰੀ ਤਰ੍ਹਾਂ ਫੇਸਬੁੱਕ ਉੱਤੇ ਧਿਆਨ ਦੇਣਾ ਸ਼ੁਰੂ ਕਰ ਦਿੱਤਾ। mark zuckerberg ਨੇ ਆਪਣੀ ਇਹ ਫੇਸਬੁੱਕ ਨਾਂ ਦੀ ਕੰਪਨੀ ਅਮਰੀਕਾ ਦੇ ਸ਼ਹਿਰ ਕੈਲੀਫੋਰਨੀਆ ਵਿੱਚ ਸਥਾਪਿਤ ਕੀਤੀ। ਫੇਸਬੁੱਕ ਕਰਕੇ ਮਾਰਕ ਉੱਤੇ ਕਈ ਮਾਮਲੇ ਵੀ ਆਏ, ਜਿਵੇਂ ਕਿ ਉਸਦੇ ਕਲਾਸਮੇਟ ਨੇ ਕਿਹਾ ਕਿ ਮਾਰਕ ਨੇ ਉਹਨਾਂ ਦਾ ਆਈਡੀਆ ਚੋਰੀ ਕੀਤਾ ਹੈ। ਇਹ ਫੇਸਬੁੱਕ ਐਪ ਬਣਾਉਣ ਵਾਲਾ ਆਈਡੀਆ ਸਾਡਾ ਸੀ, ਜਿਹੜਾ ਕਿ ਮਾਰਕ ਨੇ ਚੋਰੀ ਕੀਤਾ ਹੈ। ਬਾਅਦ ਵਿੱਚ ਇਹ ਮਾਮਲਾ ਕੋਰਟ ਵਿੱਚ ਪੈਸੇ ਦੇ ਕੇ ਰਫਾ ਦਫਾ ਕਰ ਦਿੱਤਾ ਗਿਆ। mark zuckerberg ਨੇ 2012 ਵਿੱਚ ਆਪਣੀ ਪਤਨੀ ਪ੍ਰਿਸਿਲਾ ਚਾਨ ਨਾਲ ਵਿਆਹ ਕਰਵਾਇਆ, ਜੋ ਕਿ ਪੇਸ਼ੇ ਵਜੋਂ ਇੱਕ ਡਾਕਟਰ ਤੇ ਸਮਾਜ ਸੇਵੀ ਹਨ। ਮਾਰਕ ਤੇ ਪ੍ਰਿਸਿਲਾ ਦੀਆਂ ਤਿੰਨ ਬੱਚੀਆਂ ਹਨ, ਮੈਕਸੀਮਾ 2015, ਔਗਸਟ 2017, ਔਰੇਲੀਆ ਚਾਨ ਜ਼ੁਕਰਬਰਗ 2023 ਵਿੱਚ ਪੈਦਾ ਹੋਈ ਸੀ। 2021 ਵਿੱਚ mark zuckerberg ਨੇ ਐਲਾਨ ਕੀਤਾ ਕਿ ਫੇਸਬੁੱਕ ਦੀ ਮੂਲ ਕੰਪਨੀ ਹੁਣ ਮੈਟਾ ਪਲੇਟਫਾਰਮ ਹੋਵੇਗੀ। ਇਹ ਮੈਟਾਵਰਸ ਅਤੇ ਵਰਚੁਅਲ ਰਿਐਲਿਟੀ ਦੀ ਦੁਨੀਆ 'ਚ ਕੰਮ ਕਰ ਰਹੇ ਹਨ। mark zuckerberg ਦੀ ਕੰਪਨੀ ਫੇਸਬੁੱਕ ਨੇ ਹੋਰ ਵੀ ਕਈ ਵੱਡੀਆਂ ਵੱਡੀਆਂ ਕੰਪਨੀਆਂ ਖਰੀਦੀਆਂ, ਜਿਨ੍ਹਾਂ ਵਿੱਚ ਇੰਸਟਾਗ੍ਰਾਮ 2012 ਵਿੱਚ, WhatsApp 2014 ਵਿੱਚ, ਓਕਲਸ VR 2014 ਵਿੱਚ। ਕਿਸੇ ਟਾਈਮ ਫੇਸਬੁੱਕ ਨੇ ਦੁਨੀਆ ਨੂੰ ਕਨੈਕਟ ਕਰਨ ਦਾ ਢੰਗ ਹੀ ਬਦਲ ਦਿੱਤਾ ਸੀ। ਇਹਨਾਂ ਸੋਸ਼ਲ ਮੀਡੀਆ ਪਲੇਟਫਾਰਮਾਂ ਰਾਹੀਂ ਲੋਕ ਦੂਰੀਆਂ ਹੋਣ ਦੇ ਬਾਵਜੂਦ ਵੀ ਇੱਕ ਦੂਜੇ ਨਾਲ ਜੁੜੇ ਰਹਿੰਦੇ ਹਨ। ਮਾਰਕ ਅਤੇ ਉਸ ਦੀ ਪਤਨੀ ਚਾਨ ਜ਼ੁਕਰਬਰਗ ਨਾਂ ਦੀ ਸੰਸਥਾ ਰਾਹੀਂ ਸਿੱਖਿਆ, ਸਿਹਤ ਅਤੇ ਸਮਾਜਿਕ ਬਰਾਬਰੀ ਲਈ ਅਰਬਾਂ ਡਾਲਰ ਦਾਨ ਕਰਦੇ ਹਨ। mark zuckerberg ਇੱਕ ਮਿਸਾਲ ਹੈ ਕਿ ਇੱਕ ਆਮ ਵਿਦਿਆਰਥੀ ਵੀ ਦੁਨੀਆ ਨੂੰ ਬਦਲ ਸਕਦਾ ਹੈ। ਉਸ ਦੀ ਕੋਡਿੰਗ ਪ੍ਰਤੀ ਦਿਲਚਸਪੀ, ਨਵੀਨਤਾ ਅਤੇ ਰਿਸਕ ਲੈਣ ਦੀ ਹਿੰਮਤ ਨੇ ਉਸ ਨੂੰ ਦੁਨੀਆ ਦੇ ਸਭ ਤੋਂ ਅਮੀਰ ਅਤੇ ਪ੍ਰਭਾਵਸ਼ਾਲੀ ਲੋਕਾਂ ਵਿੱਚ ਸ਼ਾਮਲ ਕਰ ਦਿੱਤਾ।